ਸਿੱਧੂ ਮੂਸੇਵਾਲੇ ਨੂੰ ਗਏ ਨੂੰ 2 ਸਾਲ ਹੋ ਚੁੱਕੇ ਨੇ, ਪਰ ਅੱਜ ਵੀ ਉਹਨਾਂ ਦੇ ਲਈ ਗੀਤ ਲਿਖੇ ਜਾ ਰਹੇ ਨੇ, ਉਹਨਾਂ ਦੇ ਗੀਤ ਲਿਖੇ ਹੋਏ ਵੀ ਰਿਲੀਜ਼ ਹੋ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC Punjabi ਔਰ ਅੱਜ ਸਿੱਧੂ ਮੂਸੇਵਾਲਾ ਦੀ ਯਾਦ ਦੇ ਵਿੱਚ ਜਸਵਿੰਦਰ ਬਰਾੜ ਜੀ ਨੇ ਇੱਕ ਨਵਾਂ ਗੀਤ ਰਿਲੀਜ਼ ਕੀਤਾ ਹੈ, ਜਿਸ ਦਾ ਟਾਈਟਲ ਹੈ ਨਿੱਕੇ ਪੈਰੀ। ਹਾਲ ਹੀ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਪੇਰੈਂਟਸ ਨੇ ਅਨਾਉਂਸਮੈਂਟ ਕੀਤੀ ਸੀ ਕਿ ਬਹੁਤ ਜਲਦੀ ਉਹਨਾਂ ਦੇ ਘਰ ਨੰਨੇ ਮਹਿਮਾਨ ਆਉਣ ਵਾਲੇ ਨੇ, ਯਾਨੀ ਕਿ Charan Kaur ਜੀ ਐਕਸਪੈਕਟ ਕਰ ਰਹੇ ਨੇ ਬੇਬੀ ਵੈਰੀ ਸੂਨ ਔਰ ਹੋਪਫੁਲੀ ਮਾਰਚ ਦੇ ਮੰਥ ਦੇ ਵਿੱਚ ਉਹਨਾਂ ਨਿੱਕੇ ਪੈਰਾਂ ਦੀ ਗੂੰਜ ਸਾਨੂੰ ਸੁਣਾਈ ਦੇਵੇਗੀ ਸਿੱਧੂ ਮੂਸੇਵਾਲਾ ਦੇ ਘਰ। ਜਸਵਿੰਦਰ ਬਰਾੜ ਜੀ ਨੇ ਹਾਲ ਹੀ ਦੇ ਵਿੱਚ ਇੱਕ Song release ਕੀਤਾ ਨਿੱਕੇ ਪੈਰੀ, ਜੋ ਸਮਰਪਿਤ ਕਰਦੇ ਨੇ ਉਹ ਸਿੱਧੂ ਮੂਸੇਵਾਲਾ ਦੇ ਪੇਰੈਂਟਸ ਔਰ ਸਿੱਧੂ ਮੂਸੇਵਾਲਾ ਦੇ ਲਈ। ਸਿੱਧੂ ਮੂਸੇਵਾਲਾ ਦੀ ਮਾਤਾ ਜੀ ਯਾਨੀ ਕਿ Charan Kaur ਜੀ ਨੇ ਵੀ ਇਸ ਗਾਣੇ ਦੇ ਪੋਸਟਰ ਨੂੰ ਕੀਤਾ ਸੀ ਆਪਣੇ ਸਟੋਰੀ ਦੇ ਵਿੱਚ ਸ਼ੇਅਰ, ਜਿੱਥੇ ਸਭ ਤੋਂ ਪਹਿਲੇ ਇਸ ਗਾਣੇ ਦੇ ਟਾਈਟਲ ਨੂੰ ਦੇਖ ਕੇ ਉਹਨਾਂ ਦੇ ਫੈਨਸ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਸੀ ਤੇ ਹੁਣ ਇਸ ਗੀਤ ਨੂੰ ਸੁਣਦੇ ਹੋਏ ਵੀ ਉਹਨਾਂ ਦੇ ਫੈਨਸ ਹੋ ਗਏ ਕਾਫੀ ਜ਼ਿਆਦਾ ਭਾਵੁਕ। ਇਸ ਗਾਣੇ ਦੇ ਬੋਲ ਦੇ ਵਿੱਚ ਹੈ ਕਿ ਵੱਡੇ ਪੈਰੀ ਗਿਆ ਤੇ ਨਿੱਕੇ ਪੈਰੀ ਆ ਜਾ। ਇਸ ਨੂੰ ਸੁਣਦੇ ਹੋਏ ਉਹਨਾਂ ਦੇ ਫੈਨਸ ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਲੋਕ ਇਸ ਗਾਣੇ ਨੂੰ ਪਸੰਦ ਕਰ ਰਹੇ ਨੇ, ਪਿਆਰ ਦੇ ਰਹੇ ਨੇ। ਉਹਦੇ ਇਹ ਵੀ ਗੱਲ ਸਾਫ਼ ਜ਼ਾਹਿਰ ਹੁੰਦੀ ਹੈ ਕਿ Charan Kaur ਜੀ, ਜਿਨ੍ਹਾਂ ਨੇ ਇਸ ਗਾਣੇ ਦੇ ਪੋਸਟਰ ਨੂੰ ਆਪਣੀ ਸਟੋਰੀ ਦੇ ਵਿੱਚ ਕੀਤਾ ਸ਼ੇਅਰ, ਉਹ ਵੀ ਕਾਫੀ ਜ਼ਿਆਦਾ ਰਿਲੇਟ ਕਰ ਪਾ ਰਹੇ ਨੇ ਇਸ ਗਾਣੇ ਨੂੰ ਸੁਣਦੇ ਹੋਏ, ਯਾਦ ਕਰ ਰਹੇ ਨੇ ਆਪਣੇ ਪੁੱਤ ਨੂੰ ਤੇ ਉਹਨਾਂ ਦੀ ਯਾਦ ਦੇ ਵਿੱਚ ਬਹੁਤ ਜਲਦੀ ਉਮੀਦ ਕਰ ਰਹੇ ਨੇ ਉਹਨਾਂ ਦਾ ਪੁੱਤ ਵਾਪਸ ਆ ਰਿਹਾ ਉਹਨਾਂ ਹੀ ਨਿੱਕੇ ਪੈਰੀ। ਜਸਵਿੰਦਰ ਬਰਾੜ ਜੀ ਹਾਲ ਹੀ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆਏ ਸੀ, ਜਿੱਥੇ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਔਰ ਲੋਕਾਂ ਤੱਕ ਇਹ ਮੈਸੇਜ ਵੀ ਪਹੁੰਚਾਇਆ ਕਿ ਅੱਜ ਉਹ ਜਸਵਿੰਦਰ ਬਰਾੜ ਨਹੀਂ ਬਲਕਿ ਸਿੱਧੂ ਮੂਸੇਵਾਲਾ ਨੂੰ ਰਿਪਰੈਜ਼ੈਂਟ ਕਰਨ ਦੇ ਲਈ, ਉਹਨਾਂ ਦੇ ਜਜ਼ਬੇ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਕਿਸਾਨ ਅੰਦੋਲਨ ਦੇ ਵਿੱਚ ਆਏ ਨੇ, ਜਿੱਥੇ ਬਾਕੀਆਂ ਦੇ ਨਾਲ ਰਲ ਕੇ, ਨੌਜਵਾਨ ਪੀੜ੍ਹੀ ਦੇ ਨਾਲ ਰਲ ਕੇ ਉਹ ਸਿੱਧੂ ਮੂਸੇਵਾਲਾ ਦੇ ਉਸੇ ਜਜ਼ਬੇ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਕਿਸਾਨ ਅੰਦੋਲਨ ਦੇ ਵਿੱਚ।
ਦੇਖੋ ਜੀ, ਗੜਬੜ ਤਾਂ ਜਿੱਥੇ ਜੇ ਪਰਮਾਤਮਾ ਨੇ ਲਿਖੀ ਹੈ ਉੱਥੇ ਹੋ ਹੀ ਜਾਣੀ ਹੈ। ਉਹ ਤਾਂ ਮੇਰੇ ਘਰੇ ਬੈਠੀ ਤੇ ਵੀ ਹੋ ਜੂ, ਹਨਾ? ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ, ਉੱਥੇ ਵੀ ਹੋ ਜੂ, ਹਨਾ? ਜੇ ਆਪਾਂ ਅਕਾਲ ਪੁਰਖ ਨੂੰ ਮੰਨਦੇ ਹਾਂ, ਬੰਦਾ ਆਪਦਿਆਂ ਬਚਾਇਆਂ ਕਦੇ ਨਹੀਂ ਬਚਦਾ, ਹਨਾ? ਬਾਕੀ ਕਿਸਾਨਾਂ ਦੇ ਨਾਲ ਜੇ ਅਸੀਂ ਨਾਲ ਖੜੇ ਹਾਂ, ਹਨਾ, ਕਿਉਂਕਿ ਆਪਾਂ ਖੁਦ ਵੀ ਕਿਸਾਨ ਆ। ਇਹ ਨਹੀਂ ਵੀ ਕਲਾਕਾਰ ਕੋਈ ਅਲੱਗ ਕੌਮ ਹੁੰਦੀ ਹੈ, ਕਲਾਕਾਰ ਵੀ ਕਿਸਾਨ ਨੇ, ਉਹ ਵੀ ਖੇਤੀ ਕਰਦੇ ਆ, ਕੋਈ 5 ਕਿੱਲਿਆਂ ਦੀ ਕਰਦਾ, ਕੋਈ 2 ਕਿੱਲਿਆਂ ਦੀ ਕਰਦਾ, ਕਿਸੇ ਕੋਲੇ ਵੱਧ ਹੈ, ਹਨਾ? ਤੇ ਅਸੀਂ ਕਿਸਾਨਾਂ ਦੇ ਨਾਲ ਖੜਨ ਲਈ ਆਏ ਆ। ਅਸੀਂ ਖੁਦ ਕਿਸਾਨ ਆ, ਅਸੀਂ ਕਹਿੰਦੇ ਸਾਡੇ ਨਾਲ ਖੜੋ, ਹਨਾ? ਅਸੀਂ ਕਿਸਾਨ ਆ, ਅਸੀਂ ਕਿਸਾਨਾਂ ਦੇ ਸਾਰੇ ਜਿਹੜੇ ਉੱਥੇ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਜਾ ਰਹੇ ਨੇ, ਹਨਾ, ਤੇ ਉਹ ਜਾ ਰਹੇ ਨੇ, ਤੇ ਅਸੀਂ ਵੀ ਕਿਸਾਨਾਂ ਦੇ ਨਾਲ ਆ। ਪਰ ਜਿਹੜੀ ਅੱਜ ਦੀ ਵਿਸ਼ੇਸ਼ ਹਾਜ਼ਰੀ ਹੈ, ਇਹ ਸਿੱਧੂ ਮੂਸੇਵਾਲੇ ਦੀ ਆ। ਪੂਰਾ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਸਿੱਧੂ ਮੂਸੇਵਾਲੇ ਦੀ ਕਮੀ ਨੂੰ, ਇਹ ਵੀ ਇਹ ਨਾ ਹੋਵੇ ਵੀ ਸਿੱਧੂ ਅੱਜ ਸਾਡੇ ਵਿੱਚ ਹੈ ਨਹੀਂ। ਹਰ ਦਿਲ 'ਚ ਸਿੱਧੂ ਮੂਸੇਵਾਲਾ, ਤੇ ਅੱਜ ਜਿਹੜਾ ਇਹ ਮਾਰਚ ਨਿਕਲਣਾ ਹੈ, ਇਹ ਸਿੱਧੂ ਮੂਸੇਵਾਲੇ ਦੀ ਹਾਜ਼ਰੀ ਹੈ ਕਿਸਾਨਾਂ ਦੇ ਹੱਕ 'ਚ। ਮੈਂ ਇਹ ਗੱਲ ਪਹਿਲਾਂ ਵੀ ਕਹਿ ਕੇ ਹਟੀ ਹਾਂ ਵੀ ਜਦੋਂ ਕਿਤੇ ਸੱਚ ਆਵਾਜ਼ ਉਠਾਉਂਦਾ ਤੇ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਸਾਹਮਣਾ ਕਰਨਾ। ਜਦੋਂ ਕਿਤੇ ਸੱਚ, ਜਦੋਂ ਹਨੇਰੀ ਆਉਂਦੀ ਹੈ ਨਾ ਸੱਚ ਦੀ, ਫਿਰ ਕਈ ਦਰਖਤ ਪੱਟੇ ਵੀ ਜਾਂਦੇ ਆ ਨਾ। ਇਹ ਥੋੜੀ ਵੀ ਉਹ ਹਨੇਰੀ ਸਾਫ ਸੁਥਰੀ ਨਿਕਲ ਜਾਂਦੀ। ਜਦੋਂ ਜਦੋਂ ਸੱਚ ਦੀ ਹਨੇਰੀ ਉੱਠੂਗੀ, ਜਦੋਂ ਜਦੋਂ ਸੱਚ ਦੇ ਪ੍ਰਤੀ ਆਵਾਜ਼ ਉੱਠੂਗੀ, ਤੇ ਇਹ ਘਾਟੇ, ਇਹ ਦੁਖਾਂਤ ਆਪਾਂ ਨੂੰ ਝੱਲਣੇ ਪੈਣੇ, ਤੇ ਆਪਾਂ ਤਾਂ ਹੀ ਤਾਂ ਚੱਲੇ ਹਾਂ।
ਇਹਨਾਂ ਦੁਖਾਂਤਾਂ ਨੂੰ ਰੋਕਣ ਲਈ ਚੱਲੇ ਆਪਾਂ। ਭਾਨਾ ਸਿੱਧੂ ਲਾ ਲਓ, ਨਾਲ ਉਹਨਾਂ ਦੇ ਨਾਲ ਹੋਰ ਵੀ ਹੈ ਸਤਿਕਾਰਯੋਗ ਹਸਤੀਆਂ, ਸਾਡੇ ਆਰਟਿਸਟ ਭਰਾ ਵੀ ਆ ਰਹੇ ਨੇ, ਸ਼ੁਭਦੀਪ ਦੀ ਭੂਆ ਵੀ। ਜਿੰਨੀ ਕਿ ਮੈਂ ਹੈ ਛੋਟੀ ਮੋਟੀ, ਮੈਂ ਹਾਜ਼ਰ ਹਾਂ।
ਭਾਵੇਂ 2 ਸਾਲ ਹੋ ਗਏ ਨੇ ਸਿੱਧੂ ਮੂਸੇਵਾਲਾ ਨੇ ਦੁਨੀਆ ਨੂੰ ਅਲਵਿਦਾ ਕਿਹਾ ਹੋਵੇ, ਪਰ ਅੱਜ ਵੀ ਉਹਨਾਂ ਦੇ ਫੈਨਸ ਔਰ ਉੱਥੇ ਪੰਜਾਬੀ ਇੰਡਸਟਰੀ ਉਹਨਾਂ ਨੂੰ ਯਾਦ ਕਰਦੀ ਹੈ ਹਰ ਪਲ ਤੇ। ਜਸਵਿੰਦਰ ਬਰਾੜ ਜੀ ਦਾ ਇਹ ਨਿੱਕੇ ਪੈਰੀ ਗੀਤ ਤੁਹਾਨੂੰ ਕਿਹੋ ਜਿਹਾ ਲੱਗਾ, ਸਾਨੂੰ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ। ਇਸੀ ਦੇ ਨਾਲ ਜੇ ਇਹ ਵੀਡੀਓ ਆਈ ਤੁਹਾਨੂੰ ਪਸੰਦ, do like, share and comment.